ਸੀ ਇੱਕ ਐਕਸਟਰੋਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਰਤੀ ਨੂੰ ਸੂਰਤ ਮਲਿਆ ਚ ਰਹਿੰਦਾ ਹੈ ਤੈਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ्रेट ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀਗੀ ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਅ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸ ਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੈ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟਰੋਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮੇਂਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਟਲੀ ਸੂਰਤ ਮਲਿਆ ਚ ਰਹਿੰਦਾ ਹੈ ਤਾਂ ਇਹਦਾ ਰੈਡੀमेड ਗਾਰਮੈਂਟ ਦੀ ਦੋ ਦੁਕਾਨਾ ਹੈਗੀਆਂ ਇੱਕ ਕੋਟਲੀ ਸੂਰਤ ਮਲਿਆ ਚ ਇੱਕ ਫਰੇਗਰ ਚੋੜਿਆਂ ਦੇ ਵਿੱਚ ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤਾਂ ਇਹਨੇ 25 ਤਰੀਕ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਦਾ ਇੱਕ ਮੁਕਦਮਾ ਅਸੀਂ ਦਰਜ ਕਰ ਲਿਆ 95/25 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਕੋਰਟਲੀ ਸੁਰਤ ਮਲਿਆ ਥਾਣੇ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸ ਦਸਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ ਇਹ ਜਿਹੜੀ ਦੁਕਾਨ ਹੈ ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜਸੈਂਟ ਹੈ ਤਾਂ ਉਦੋਂ ਕਿਉਂਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ ਇਹ ਰਣਸੀਕੇ ਤਲਾਂ ਦਾ ਰਹਿਣ ਵਾਲਾ ਹੈ ਉਦੇ ਸਟੇਟਮੈਂਟ ਤੇ ਸੀ ਐਫ ਆਰ ਨੰਬਰ 98/2025 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਸੀ ਦਰਜ ਕਰ ਲਿਆ ਤੇ ਕਿਉਂਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈਆਂ ਅੰਡਰ ਸੁਪਰਵੀਜ਼ਨ ਆਫ ਐਸ ਪੀ ਡੀ ਬਟਾਲਾ ਤਾਂ ਇਹਨਾਂ ਦੇ ਨਾਲ ਆਪਣੇ ਡੀ ਐਸ ਪੀ ਫਤੇਗਰ ਚੂੜੀਆਂ ਐਸ ਐਚਓ ਫਤੇਗਰ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀ ਆਈ ਇਨਚਾਰਜ ਹੈ ਤਾਂ ਓਵਰ ਅ ਪੀਰੀਅਡ ਆਫ 4-5 ਡੇਜ਼ ਕੰਸਿਸਟੈਂਟਲੀ ਇਹਦੇ ਵਿੱਚ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਜਨਰੇਟ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਤਾਂ ਵਾਂਸ ਦੇ ਵੇਅਰ ਆਈਡੈਂਟੀਫਾਈਡ ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਜਿਹੜੇ ਮਲਜ਼ਮ ਮੌਕੇ ਤੇ ਆਏ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਇੱਕ ਦਾ ਨਾਮ ਰਵਿੰਦਰ ਸਿੰਘ ਹੈ son of ਅਜੀਤ ਸਿੰਘ ਇਹ ਹੈ ਰੋਡੇਸ਼ਾ ਕਲੋਨੀ ਅੰਮ੍ਰਿਤਸਰ ਦਾ ਰੈਂਡ ਵਾਲਾ ਇਹਦੇ ਪਰ ਖਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਪਰ ਦੂਜਾ ਜਿਹੜਾ ਬੰਦਾ ਹੈ ਜਿਨੇ ਮੌਕੇ ਤੇ ਗੋਲੀ ਚਲਾਈ ਸੀ ਹਰਪ੍ਰੀਤ ਸਿੰਘ ਉਰ ਫੈਪੀ ਆ son of ਦਵਿੰਦਰਪਾਲ ਸਿੰਘ ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਦੇ ਬਰ ਖਿਲਾਫ 307 ਦਾ ਇੱਕ ਮੁਕਦਮਾ ਪਹਿਲਾ ਦਰਜ ਹੈ ਤੇ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ ਤਾਂ ਉਹਦੇ ਵਿੱਚ ਰਸਤੇ ਦੇ ਵਿੱਚ ਇਨ ਦਾ ਫਤੇਗਰ ਚੂੜੀਆ ਸਬਡਿਵੀਜ਼ਨ ਐਸ ਡੀਐਸਪੀ ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ ਹਰਪ੍ਰੀਤ ਸਿੰਘ ਹੈਪੀ ਹੀ ਟ్రਾਈ ਟੂ ਸਨੈਚ ਦਾ ਵੈਪਨ ਜਿਹੜੀ ਐਸਕਾਟ ਪਾਰਟੀ ਸੀਗੀ ਉਹਦੇ ਵਿੱਚ देयर वाज 스ਕਫਲ ਐਂਡ ਹੀ ਰਿਸੀਵਡ ਅ ਗਨ ਸ਼ਾਟ ਇੰਜਰੀ ਇਨ ਹਿਸ ਲੈਗ ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ ਵੇਅਰ ਹਿਸ ਕੰਡੀਸ਼ਨ ਇਜ਼ ਸਟੇਬਲ ਐਂਡ ਹੀ ਇਜ਼ ਸੇਫ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ

ਆ ਰਹੀ ਹੈ ਇਟ ਇਜ਼ ਦੈਟ ਜਸਟ ਬੰਦਾ ਇਸੀ ਦੇ ਪਰੰਪਰ ਰੂਪ ਕੋ 26 ਜੁਲਾਈ ਨੂੰ ਉਹਨੇ ਹੀ ਇਹ ਵਾਰਦਾਤ ਕਰਾਈ ਤਾਂ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਸੀ ਆਇਡੈਂਟੀਫਾਈ ਕਰ ਲਿਆ ਹੈਗਾ ਜਿਸਨੇ ਸਾਰਾ ਬੇਸਿਕਲੀ ਗਰਾਉਂਡ ਤੇ ਇਹ ਕਰਾਇਆ ਹੋਏ ਅਰੇਜ ਫਾਰ एवरीथिंग ਤਾਂ ਉਦੀ ਮੈਂ شناخت ਹਜੇ ਉਹ ਡਿਸਕਲੋਸ ਨਹੀਂ ਕਰ ਸਕਦਾ ਫਰ ਆਬਵੀਅਸ ਰੀਜ਼ਨਸ ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ ਅਕੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ ਵਚਨਬੰਦ ਹੈ ਕਿ ਇਹੋ ਜੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਤਮਕੀ ਦਿੱਤੀ ਜਾਵੇ ਤਾਂ ਵੀ ਵਿਲ ਡੀਲ ਵਿਦ ਸੱਚ ਐਲੀਮੈਂਟਸ ਵਿਦ ਬਰੀ ਹੈਵੀ ਹੈਂਡ ਐਂਡ ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ ਤਾਂ ਉਹ ਉਹਨਾਂ ਨੂੰ ਪਹੁੰਚਣਾ ਪੈਣਾ ਥੈਂਕ ਯੂ ਅਰੇ ਵੀਰੋ ਫਿਰੋਦੀ ਮੰਗੀ ਹੋਈ ਹੈ ਫਿਰੋਦੀ ਹੋਤੀ ਹੈ ਨਮ ਚਲੇ ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਹੀ ਆਏ ਸੀਗੇ ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਜਿਹੜੀ ਰੰਗਦਾਰੀ ਹੈ ਮੇਰੇ ਕੋਲ ਉਹ ਮੰਗੀ ਗਈ ਹੈ ਤਾਂ ਉਹਦੀ ਕਾਗਨਸ ਲਿਖੇ ਸੀ ਇਮੀਡੀਏਟਿਵ ਦਾ ਪਰਚਾ ਦਰਜ ਕਰ ਲਿਆ ਸੀਗਾ ਪਰ ਫਿਲਹਾਲ ਇਸ ਇਸੇ ਕੇਸ ਦੇ ਵਿੱਚ ਜਿਹੜਾ ਜਸਲ ਚੰਬਲ ਨਾਮ ਦਾ ਗੈਂਗਸਟਰ ਹੈ ਐਜ਼ ਆਫ ਨਾਓ ਉਹ ਯੂਐਸ ਚ ਬੈਠਾ ਹੈ ਉਹਨੇ ਫਿਰੋਦੀ ਮੰਗੀ ਸੀਗੀ ਇਹ ਅਸਲਾ ਵੀ ਬਰੰਦ ਹੈ ਹਾਜੀ ਅਸੀਂ ਕਿਉਂਕਿ ਹੁਣ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲੋਂ 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ ਤਾਂ ਡੂਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ ਜੀ ਸਰ ਚੰਬਲ ਦਾ ਜਸੋ ਜੱਟੂ ਦੇ ਨਾਲ ਕੋਈ ਇਨਫੋਰਮ ਨਹੀਂ ਨਹੀਂ ਇਹੋ ਜੀ ਕੋਈ ਜਿਹੜੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਨੇ ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ ਤਾਂ ਬਲਕਿ ਜਿਹੜਾ ਇਹ ਜਸਲ ਹੈ ਹੀ ਇਜ਼ ਇਨ ਯੂਐਸਓ ਤੋਂ ਆਪਰੇਟ ਕਰਦਾ ਪਿਆ ਇਹ ਉਹ ਜਿਹੜਾ ਬੰਦਾ ਜਿਹਦੇ ਰਾਹੀ ਨੇ ਕਰਾਹੀ ਇਸ ਫਰਮ ਤਰਨਤਾਰਨ ਆਲਸੋ ਜਸਲ ਵੀ ਤਰਨਤਾਰਨ ਦਾ ਹੈਗਾ ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ ਸਰ ਕਦੇ ਵੀ ਕਦੇ ਜਸਲ ਵੀ ਕੋਈ ਇਨਫੈਕਟ ਕੋਲ ਆਪਣੇ ਪੁਲਿਸ ਡਿਸਟ੍ਰਿਕਟ ਦੇ ਅਚਿਵ ਨਹੀਂ ਪਰ ਜਸਲ ਬੜਾ ਨਟੋਰੀਅਸ ਗੈਂਗਸਟਰ ਹੈ ਤਾਂ ਉਹ ਕਰਦਾ ਰਹਿੰਦਾ ਤਰਨਤਾਰਨ ਦੇ ਵਿੱਚ ਕਾਫੀ ਐਕਟਿਵ ਹੈ ਤਾਂ ਓਵਰ ਅ ਪੀਰੀਅਡ ਆਫ ਟਾਈਮ ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਂਦਾ ਤਾਂ ਉਹਦੇ ਤਹਿਤ ਹੀ ਉਹਨੇ ਥਰੈਡ ਕਾਲਸ ਕੀਤੀਆਂ ਹੈਗੀਆਂ